ਹਾਂਜੀ, ਜਿਸ ਤਰ੍ਹਾਂ ਕਿ ਅੱਜ ਸਰਹਿੰਦ ਨਹਿਰ ਦੋਰਾਹਾ ਦੇ ਉੱਪਰ ਗਣੇਸ਼ ਵਿਸਰਜਨ ਦੀ ਪੂਜਾ ਚੱਲ ਰਹੀ ਹੈ, ਜਿਸ ਕਰਕੇ ਜੋ ਦੂਰੋਂ ਨੇੜਿਓਂ ਸ਼ਰਧਾਲੂ ਇੱਥੇ ਆ ਕੇ ਆਪਣੀਆਂ ਆਫਰਿੰਗਸ ਕਰ ਰਹੇ ਨੇ, ਪ੍ਰੇਅਰਸ ਕਰ ਰਹੇ ਨੇ, ਬਹੁਤ ਖੁਸ਼ੀ ਦਾ ਮਾਹੌਲ ਹੈ। ਤੇ ਇਸ ਮੌਕੇ ਜੋ ਸਮਾਜ ਸੇਵੀ ਸਰਦਾਰ ਮਨਜੋਤ ਸਿੰਘ ਉਚੇਚੇ ਤੌਰ ਤੇ ਇੱਥੇ ਹਾਜ਼ਰੀ ਲਵਾਉਣ ਲਈ ਪੁੱਜੇ ਨੇ, ਆਓ ਕਰਦੇ ਨਾਲ ਗੱਲਬਾਤ। ਮਨਜੋਤ ਜੀ, ਤੁਹਾਡਾ ਸਵਾਗਤ ਹੈ ਚੈਨਲ ਦੇ ਉੱਪਰ। ਕੀ ਕਹੋਗੇ ਇਸ ਖੁਸ਼ੀ ਦੇ ਮੌਕੇ ਉੱਪਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗਣੇਸ਼ ਮਹਾਂਉਤਸਵ ਦਾ ਬੜਾ ਪਵਿੱਤਰ ਤਿਉਹਾਰ ਮਨਾਇਆ ਜਾ ਰਿਹਾ ਜੀ। ਤੁਸੀਂ ਦੇਖ ਹੀ ਸਕਦੇ ਹੋ, ਬੜੀ ਕਾਫੀ ਰੌਣਕ ਲੱਗੀ ਹੋਈ ਹੈ ਇੱਥੇ। ਪਰ ਆਪਾਂ ਦੂਜੇ ਪਾਸੇ ਜੋ ਮਾਰ ਪਈ ਆ ਪੰਜਾਬ ਨੂੰ, ਜੋ ਹੜ੍ਹ ਆਏ ਨੇ, ਆਪਾਂ ਉਹਨਾਂ ਲਈ ਵੀ ਅਰਦਾਸ ਬੇਨਤੀ ਕਰੀਏ ਵੀ ਜਲਦੀ ਤੋਂ ਜਲਦੀ ਮਾਹੌਲ ਠੀਕ ਹੋ ਜਾਵੇ। ਅਤੇ ਇਹਨਾਂ ਨੇ ਇਹ ਸਾਡਾ ਵੀਰ ਲੱਗਿਆ ਹੋਇਆ ਘੋਗਾ ਗੋਤਾਖੋਰ, ਇਹਦਾ ਬਹੁਤ ਵਧੀਆ ਕੰਮ ਕਰ ਰਿਹਾ ਜੀ। ਇਹ ਜਦੋਂ ਵੀ ਕੋਈ ਮੂਰਤੀ ਵਿਸਰਜਨ ਕਰਦੇ ਨੇ, ਇਹ ਉਹਨਾਂ ਦੀ ਮਦਦ ਕਰਦੇ ਨੇ। ਜੋ ਪਰਿਵਾਰ ਆਉਂਦੇ ਨੇ, ਥੋੜ੍ਹਾ ਨਹਿਰ ਤੋਂ ਅੱਗੇ ਤੱਕ ਜਾ ਕੇ ਇਹ ਵਿਸਰਜਨ ਕਰਕੇ ਆਉਂਦੇ ਨੇ ਮੂਰਤੀ। ਇਹਨਾਂ ਨੂੰ ਕੋਈ ਦੋ ਚਾਰ ਇਹਨਾਂ ਦੀਆਂ ਜ਼ਰੂਰਤਾਂ ਵੀ ਨੇ, ਉਹ ਵੀ ਅਸੀਂ NRI ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ। ਇਹ ਤੁਹਾਨੂੰ ਦੱਸਣਗੇ ਜੀ ਤੁਹਾਨੂੰ ਕੀ ਕੀ ਲੋੜ ਹੈ ਇਹਨਾਂ ਨੂੰ।
ਮਨਜੋਤ ਜੀ, ਜਿਸ ਤਰ੍ਹਾਂ ਕਿ ਇਸ ਤਰ੍ਹਾਂ ਦੀ ਪੂਜਾ ਤੋਂ ਬਾਅਦ ਜੋ ਸਫਾਈ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਹੈ, ਉਸ ਤੇ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਆ ਸਾਡੀ ਇਹਨਾਂ ਨਾਲ ਪਹਿਲਾਂ ਗੱਲ ਹੋਈ ਹੈ ਜੀ। ਇਹ ਸਾਰਾ ਇਹਨਾਂ ਨੇ ਜੋ ਵੀ ਕੋਈ ਲਿਫਾਫੇ ਵਗੈਰਾ ਸਿੱਟਦੇ ਨੇ, ਉਹ ਸਾਰੇ ਇੱਕ ਸਾਈਡ 'ਤੇ ਇਕੱਠੇ ਕਰਕੇ ਰੱਖ ਰਹੇ ਨੇ। ਉਹ ਬਾਅਦ ਦੇ ਵਿੱਚ ਉਹਨਾਂ ਨੂੰ ਜਦੋਂ ਇਹ ਖਤਮ ਹੋਏਗਾ ਪ੍ਰੋਗਰਾਮ, ਉਹਨਾਂ ਨੂੰ ਅੱਗ ਲਗਾ ਦੇਣਗੇ। ਇਹਨਾਂ ਨੂੰ ਕਿਹਾ ਵੀ ਨਹਿਰ ਦੇ ਵਿੱਚ ਕੋਈ ਨਹੀਂ ਸਿੱਟਣਾ। ਅਸੀਂ ਵਾਤਾਵਰਨ ਦਾ ਬਹੁਤ ਧਿਆਨ ਰੱਖ ਰਹੇ ਹਾਂ, ਬੂਟੇ ਵੀ ਲਗਾਏ ਨੇ, ਪਾਣੀ ਵੀ ਸਾਫ਼ ਰੱਖਿਆ ਅਤੇ ਇਹ ਧਿਆਨ ਰੱਖ ਰਹੇ ਨੇ ਇਹ ਚੀਜ਼ ਦਾ, ਨਹਿਰ ਦੇ ਵਿੱਚ ਨਹੀਂ ਸਿੱਟ ਰਹੇ।
ਸਾਡੇ ਨਾਲ ਨੇ ਗੋਤਾਖੋਰ ਘੋਗਾ ਜੀ, ਜੋ ਇੱਥੇ ਗੋਤਾਖੋਰਾਂ ਦੀ ਟੀਮ ਲੱਗੀ ਹੋਈ ਹੈ, ਉਸ ਤੇ ਜੋ ਪ੍ਰਧਾਨ ਨੇ। ਘੋਗਾ ਜੀ, ਕਿੰਨੇ ਵਿਅਕਤੀ ਇੱਥੇ ਗੋਤਾਖੋਰ ਨੇ ਜੋ ਤੁਸੀਂ ਇੱਥੇ ਲੱਗੇ ਹੋਏ ਹੋ?
ਡਿਊਟੀ ਤੇ ਲੱਗੇ ਜੀ 30-35 ਬੰਦੇ ਹੋਣਗੇ ਜੀ, ਜਿਹੜੇ ਸਹੀ ਤਰੀਕੇ ਨਾਲ ਗੋਤਾਖੋਰੀ ਕਰਦੇ ਵੀ ਨੇ ਔਰ ਪਾਣੀ 'ਚ ਤੈਰਦੇ ਵੀ ਨੇ ਵਧੀਆ ਕਰਕੇ। ਤੋ ਮਗਰ ਜਿਹੜੀ ਸਾਨੂੰ ਚੀਜ਼ ਦੀ ਲੋੜ ਹੈ, ਉਹ ਥੋੜ੍ਹੀ ਜਿਹੀ ਮਜਬੂਰੀ ਨਾਲ ਥੋੜ੍ਹੀ ਹੈਲਪ ਕਰੋ ਔਰ ਲਾਈਫ ਜੈਕਟਾਂ ਔਰ ਸਿਲੰਡਰ।
ਚਲੋ, ਤੁਹਾਡੇ ਕੋਲੇ ਹੁਣ ਜੋ ਇੱਥੇ ਸੇਫਟੀ ਦਾ ਜੋ ਸਮਾਨ ਹੈ, ਇੱਕ ਤਾਂ ਤੁਹਾਨੂੰ ਲਾਈਫ ਜੈਕਟ ਤੁਹਾਡੇ ਕੋਲ, ਕਿੰਨੀਆਂ ਲਾਈਫ ਜੈਕਟਾਂ ਤੁਹਾਡੇ ਕੋਲੇ?
ਸਾਡੇ ਕੋਲ ਚਾਰ ਕੁ ਚਾਰ ਕੁ ਹੋਣੀਆਂ ਮਸਾਂ ਜੀ।
20-25 ਬੰਦੇ ਹੋ ਤੁਸੀਂ?
ਹਾਂ, 20-25 ਬੰਦੇ ਹੈਗੇ।
ਤੁਹਾਨੂੰ ਲਗਭਗ 20 ਜੈਕਟਾਂ ਚਾਹੀਦੀਆਂ?
ਹਾਂ, 20 ਜੈਕਟਾਂ ਚਾਹੀਦੀਆਂ ਨੇ ਔਰ ਸਿਲੰਡਰ ਕਿੱਟ ਚਾਹੀਦੀ ਹੈ ਜ਼ਰੂਰੀ। ਉਹ NRI ਦੇ ਭਰਾਵਾਂ ਨੂੰ ਇਹੀ ਬੇਨਤੀ ਹੈ, ਸਾਡੀ ਕੋਈ ਮਦਦ ਕਰੀ ਜਾਵੇ।
ਪ੍ਰਸ਼ਾਸਨ ਨੇ ਤੁਹਾਨੂੰ ਕੋਈ ਦਿੱਤੀ ਹੈ ਇਸ ਮਦਦ? ਪ੍ਰਸ਼ਾਸਨ
ਪ੍ਰਸ਼ਾਸਨ ਨੇ ਇੱਕੋ ਕਰਕੇ ਚਾਰ ਜੈਕਟਾਂ ਜੀ ਲੈ ਕੇ ਦਿੱਤੀਆਂ ਨੇ ਜੀ। ਉਹ ਕੋਈ ਪੁਲਿਸ ਵਾਲਾ ਦੇ ਗਿਆ, ਪਤਾ ਨਹੀਂ ਕੌਣ ਦੇ ਗਿਆ, ਦੇ ਕੇ ਗਿਆ ਚਾਰ ਜੈਕਟਾਂ ਜੀ।
ਤੇ ਜੋ ਗੈਰ ਸਰਕਾਰੀ ਸੰਸਥਾਵਾਂ ਨੇ ਜਾਂ NRI ਵੀਰ ਨੇ, ਇਹਨਾਂ ਨੂੰ ਕੀ ਤੁਸੀਂ ਅਪੀਲ ਕਰਨਾ ਚਾਹੋਗੇ?
ਸਾਡੀ ਵੀ ਮਦਦ ਕਰਨੀ ਚਾਹੀਦੀ ਹੈ ਮਹਾਰਾਜ ਜੀ, ਕਿਉਂ ਨਹਿਰ 'ਚ ਹਰ ਟਾਈਮ ਪਾਣੀ 'ਚ ਰਹਿੰਦੇ ਅਸੀਂ, ਜ਼ਰੂਰੀ ਹੈ ਜੀ ਉਹ ਜੈਕਟਾਂ ਦੀ ਔਰ ਸਿਲੰਡਰ ਕਿੱਟ ਦੀ।
ਆਪਣਾ ਨੰਬਰ ਬੋਲ ਦਿਓ ਜੀ।
9814460811, 9814460811।
ਸੋ ਇਹ ਗੋਤਾਖੋਰ ਜੋ ਸਾਡੇ ਵੀਰ ਨੇ, ਉਹਨਾਂ ਦੇ ਪ੍ਰਧਾਨ ਨੇ ਘੋਗਾ ਗੋਤਾਖੋਰ ਜੀ, ਬੜੀ ਇੱਥੇ ਅਹਿਮ ਭੂਮਿਕਾ ਨਿਭਾਉਂਦੇ ਨੇ। ਜਦੋਂ ਕੋਈ ਇੱਥੇ ਦੁਰਘਟਨਾ ਹੋ ਜਾਂਦੀ ਆ ਤਾਂ ਅੱਗੇ ਹੋ ਕੇ ਉਸ ਵਿਅਕਤੀ ਦੀ ਜਾਨ ਵੀ ਬਚਾਉਂਦੇ ਨੇ। ਜਦੋਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਡੁੱਬਣ ਦੇ ਨਾਲ, ਉਸ ਤੋਂ ਬਾਅਦ ਜੋ ਡੈੱਡ ਬੋਡੀ ਕੱਢਣੀ ਹੁੰਦੀ ਹੈ, ਉਦੋਂ ਵੀ ਇਹ ਜੋ ਗੋਤਾਖੋਰਾਂ ਦੀ ਟੀਮ ਹੈ ਉਹ 'ਚ ਅਹਿਮ ਭੂਮਿਕਾ ਨਿਭਾਉਂਦੀ ਹੈ ਤੇ ਉਹ ਡੈੱਡ ਬੋਡੀ ਕੱਢ ਕੇ ਉਸ ਪਰਿਵਾਰ ਦੇ ਸਪੁਰਦ ਕਰਦੀ ਹੈ ਤਾਂ ਕਿ ਉਸ ਦਾ ਰੀਤੀ ਰਿਵਾਜ਼ਾਂ ਨਾਲ ਸੰਸਕਾਰ ਕੀਤਾ ਜਾ ਸਕੇ। ਜੀ, ਕੀ ਨਾਂ ਤੁਹਾਡਾ?
ਘੋਗਾ ਜੀ, ਘੋਗਾ ਗੋਤਾਖੋਰ।
ਕਿੰਨੇ ਗੋਤਾਖੋਰ ਹੁੰਦੇ ਇਸ ਟਾਈਮ?
ਇਸ ਟਾਈਮ ਤੋਂ ਜੀ 20 25 ਜਾਂ 30 ਕੁ ਬੰਦੇ ਹੋਣਗੇ ਜੀ ਗੋਤਾ ਮਾਰਨ ਵਾਲੇ, ਜਿਹੜੇ ਮੈਨ ਵਧੀਆ ਨੇ, ਯਾਨੀ ਕਿ ਥੋੜ੍ਹੀ ਕੱਚੀ ਉਮਰ ਦੇ ਵੀ ਬੰਦੇ ਹੈਗੇ ਔਰ ਥੋੜ੍ਹੀ ਜ਼ਿਆਦਾ ਉਮਰ ਦੇ ਵੀ ਹੈਗੇ। ਯਾਨੀ
ਕਿੰਨੇ ਸਾਲ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ ਇੱਥੇ ਗੋਤਾਖੋਰ?
ਇੱਥੋਂ ਘੱਟੋ ਘੱਟ ਵੀ ਜੀ ਆਏ ਬਚਪਨ ਹੀ ਹੋ ਗਿਆ ਜੀ, ਸਾਰੀ ਉਮਰ ਜਿਹੜੀ ਕਰਦੇ, ਯਾਨੀ ਕਿ ਬਚਪਨ ਤੋਂ ਹੀ ਬੈਠੇ ਇੱਥੇ।
ਜਿਸ ਤਰ੍ਹਾਂ ਕਿ ਕੋਈ ਵਿਅਕਤੀ ਡੁੱਬ ਰਿਹਾ ਹੁੰਦਾ ਜਾਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਤੁਸੀਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਉਸ ਵਿਅਕਤੀ ਦੀ ਮਦਦ ਕਰਦੇ ਹੋ, ਡੈੱਡ ਬੋਡੀ ਬਾਹਰ ਕੱਢਦੇ ਹੋ, ਤੇ ਤੁਹਾਡੇ ਕੋਲੇ ਜੋ ਸਮਾਨ ਹੈ, ਸਾਜੋ ਸਮਾਨ ਹੈਗਾ ਪੂਰਾ?
ਹਾਂਜੀ। ਸਮਾਨ ਹੈ ਨਹੀਂ ਜੀ, ਲਾਈਫ ਜੈਕਟਾਂ ਵੀ ਹੈ ਨਹੀਂ, ਤੋਂ ਸਿਲੰਡਰ ਕਿੱਟ ਵੀ ਹੈ ਨਹੀਂ। ਸਿਲੰਡਰ ਕਿੱਟ ਤੋਂ ਲਾਈਫ ਜੈਕਟਾਂ ਜ਼ਰੂਰੀ ਚਾਹੀਦੀ ਜੀ। ਜਿਹੜੇ NRI ਵੀਰ ਨੇ, ਉਹਨਾਂ ਅੱਗੇ ਅਪੀਲ ਹੈ ਇੱਕ ਵੀ ਸਾਡਾ ਥੋੜ੍ਹਾ ਬਹੁਤਾ ਇਹ ਹੀਲਾ ਕਰਕੇ ਦਿਓ।
ਤੋ ਜੋ ਕੋਈ ਸਮਾਜ ਸੇਵੀ ਜਥੇਬੰਦੀ ਆ ਜਾਂ NRI ਵੀਰ ਨੇ ਜਾਂ ਫਿਰ ਜੋ ਪ੍ਰਸ਼ਾਸਨ ਹੈ, ਉਸ ਅੱਗੇ ਤੁਹਾਡੀ ਅਪੀਲ ਹੈ ਕਿ ਤੁਹਾਨੂੰ ਜੈਕਟਾਂ ਦਿੱਤੀਆਂ ਜਾਣ, ਹੋਰ ਕੀ ਤੁਹਾਡੀ ਮੰਗ ਹੈ?
ਸਾਡੀ ਤਾਂ ਇਹੀ ਮੰਗ ਹੈ ਜੀ, ਜੋ ਲਾਈਫ ਜੈਕਟਾਂ ਯਾਨੀ ਕਿ ਇੱਕ ਸਿਲੰਡਰ ਕਿੱਟ, ਇਹ ਚੀਜ਼ਾਂ ਹੋਣ ਤਾਂ ਕਿਸੇ ਦੀ ਜਾਣੀ ਜਾਨ ਬਚ ਸਕਦੀ ਹੈ, ਯਾਨੀ ਸਾਡੀ ਸੇਫਟੀ ਆਪ ਦੀ ਵੀ ਹੈ, ਤੋ ਜਿਹੜਾ ਵਿੱਚ ਵਿਅਕਤੀ ਗਿਰ ਵੀ ਜਾਂਦਾ ਨਹਿਰ ਦੇ ਵਿੱਚ, ਉਹ ਵੀ ਸਹੀ ਸਹੀ ਤਰੀਕੇ ਨਾਲ ਆ ਜਾਂਦਾ ਬਾਹਰ।
ਸੋ ਤੁਸੀਂ ਦੇਖ ਰਹੇ ਹੋ ਦੋਰਾਹਾ ਤੋਂ ਦੋਰਾਹਾ ਸਰਹਿੰਦ ਨਹਿਰ ਦੇ ਉੱਪਰ ਜੋ ਗਣੇਸ਼ ਵਿਸਰਜਨ ਪੂਜਾ ਚੱਲ ਰਹੀ ਹੈ, ਉਤਸਵ ਚੱਲ ਰਿਹਾ ਹੈ, ਉਹਦਾ ਸਿੱਧਾ ਪ੍ਰਸਾਰਣ ਦੇਖ ਰਹੇ ਹੋ। ਸਾਡੇ ਨਾਲ ਗੋਤਾਖੋਰਾਂ ਦੀ ਟੀਮ, ਇਹਨਾਂ ਦਾ ਕਹਿਣਾ ਕਿ ਉਹ ਆਪਣੀ ਜਾਨ ਜੋਖਮ ਵਿੱਚ ਪਾ ਕੇ 24 ਘੰਟੇ ਜੋ ਇੱਥੇ ਪੀੜਤ ਪਰਿਵਾਰ ਆ, ਜੋ ਕਿ ਨਹਿਰ ਵਿੱਚ ਗਿਰ ਜਾਂਦਾ ਹੈ, ਉਸ ਨੂੰ ਬਚਾਉਂਦੇ ਨੇ ਜਾਂ ਜੋ ਕਿ ਡੈੱਡ ਬੋਡੀ ਆ ਉਸ ਨੂੰ ਬਾਹਰ ਕੱਢਦੇ ਨੇ। 24 ਘੰਟੇ ਇਹ ਸੇਵਾ ਵਿੱਚ ਤਤਪਰ ਰਹਿੰਦੇ ਨੇ। ਇਹਨਾਂ ਨੇ ਪ੍ਰਸ਼ਾਸਨ ਅੱਗੇ, ਜੋ ਸਮਾਜ ਸੇਵੀ ਜਥੇਬੰਦੀਆਂ ਨੇ ਜਾਂ NRI ਵੀਰ ਨੇ, ਇਹਨਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਜੋ ਇਹਨਾਂ ਦਾ ਸਾਜੋ ਸਮਾਨ ਹੈ, ਉਹ ਜੋ ਲੋੜੀਂਦਾ ਸਾਜੋ ਸਮਾਨ ਆ, ਉਹ ਦਿੱਤਾ ਜਾਵੇ, ਜਿਸ ਵਿੱਚ ਲਾਈਫ ਜੈਕਟਾਂ ਨੇ ਜਾਂ ਸਿਲੰਡਰ ਵਗੈਰਾ ਹੈ। ਸੋ ਪ੍ਰਸ਼ਾਸਨ ਨੂੰ ਅਪੀਲ ਹੈ, NRI ਵੀਰਾਂ ਨੂੰ ਅਪੀਲ ਹੈ ਕਿ ਇਹਨਾਂ ਨੂੰ ਜੋ ਲੋੜੀਂਦਾ ਸਮਾਨ ਆ ਉਹ ਪ੍ਰੋਵਾਈਡ ਕੀਤਾ ਜਾਵੇ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਸ਼ਾਹਪੁਰ ਦਾ ਆਪਣਾ ਇੰਡੀਆ ਤੋਂ।
ਜੀ, ਕੀ ਨਾਂ ਤੁਹਾਡਾ?
ਹਰਪ੍ਰੀਤ ਸਿੰਘ ਮੇਰਾ ਨਾਮ।
ਅੱਜ ਤੁਸੀਂ ਦੋਰਾਹਾ ਪੁੱਜੇ ਹੋ, ਗਣੇਸ਼ ਵਿਸਰਜਨ ਦੀ ਪੂਜਾ ਚੱਲ ਰਹੀ ਹੈ, ਇਸ ਮੌਕੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਭਾਜੀ, ਸਹਿਯੋਗ ਹੁੰਦਾ ਸਾਰਿਆਂ ਦਾ। ਜਿਵੇਂ ਆਪਾਂ ਆਏ ਆ, ਗੋਤਾਖੋਰ ਦੀ ਅੱਗੋਂ ਟੀਮ ਹੈ, ਜਿਸ ਹਿਸਾਬ ਨਾਲ ਤੁਹਾਨੂੰ ਪਤਾ ਹੜ੍ਹਾਂ ਦਾ ਮੌਸਮ ਚੱਲਦਾ ਪਿਆ ਵਾ ਤੇ ਪਾਣੀ ਕਿੰਨਾ ਵਹਿਦਾ ਵਾ। ਗੋਤਾਖੋਰਾਂ ਨੇ ਵੀ ਆਪਣੀ ਪੂਰੀ ਸਹਿਯੋਗ ਦਿੱਤਾ ਵਾ। ਬਾਕੀ ਇਹਨਾਂ ਦਾ ਹੀ ਸਾਥ ਹੈ, ਇਹ ਨਾ ਹੋਣ ਤੇ ਆਪਾਂ ਕਿਵੇਂ ਆਪਾਂ ਵਿਸਰਜਨ ਕਰਾਂਗੇ? ਦੇਖੋ ਜੀ, ਬਾਕੀ ਸਾਰਿਆਂ ਦਾ ਸਹਿਯੋਗ ਨਾਲ ਹੀ ਸਾਰਾ ਹੱਲ ਹੈਗਾ। ਆਪਾਂ ਨੂੰ ਬਹੁਤ ਖੁਸ਼ੀ ਹੈ, ਵਿਸਰਜਨ ਬਹੁਤ ਵਧੀਆ ਹੋਇਆ।
ਕਿੱਥੋਂ ਆਏ ਹੋ ਤੁਸੀਂ ਜੀ?
ਲੁਧਿਆਣੇ ਤੋਂ ਜੀ, ਆਪਣਾ ਇੱਧਰ ਫੀਲਡ ਲਾਈਨ ਤੋਂ।
ਪਿਛਲੇ ਸਾਲ ਇੱਥੇ ਇੱਕ ਵਿਅਕਤੀ ਦੀ ਡੁੱਬਣ ਨਾਲ ਮੌਤ ਹੋ ਗਈ ਸੀ ਤੇ ਇਸ ਵਾਰ ਗੋਤਾਖੋਰ ਜੋ ਵੱਡੀ ਗਿਣਤੀ ਵਿੱਚ ਨੇ, ਪਰ ਇਹਨਾਂ ਕੋਲ ਜੋ ਲੋੜੀਂਦਾ ਸਮਾਨ ਆ, ਜੈਕਟਾਂ ਨੇ, ਲਾਈਫ ਜੈਕਟਾਂ ਨੇ ਜਾਂ ਜੋ ਸਿਲੰਡਰ ਹੁੰਦੇ ਨੇ, ਆਕਸੀਜਨ ਸਿਲੰਡਰ, ਉਹ ਨਹੀਂ ਹੈ। NRI ਵੀਰਾਂ ਨੂੰ ਅਪੀਲ ਕੀਤੀ ਆ, ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਭਾਜੀ, ਸਾਰਾ ਬੰਦੋਬਸਤ ਹੈਗਾ। ਪਿਛਲੇ ਸਾਲ ਆਇਆ ਸੀ, ਨਹੀਂ ਹੈਗਾ ਸੀ। ਅੱਜ ਇਹਨਾਂ ਦਾ ਸਾਰਾ ਬੰਦੋਬਸਤ ਹੈ। ਇਹਨਾਂ ਕੋਲ ਬੋਟ ਵੀ ਹੈ, ਇਹਨਾਂ ਕੋਲ ਲਾਈਫ ਜੈਕਟਾਂ ਵੀ ਹੈ, ਸਾਰਾ ਬੰਦੋਬਸਤ ਹੈ।
ਇਹਨਾਂ ਨੇ ਮੰਗ ਕੀਤੀ ਆ ਕਿ ਸਿਰਫ ਉਹਨਾਂ ਕੋਲ ਜੈਕਟਾਂ ਨੇ, ਸਿਰਫ ਚਾਰ ਪੰਜ ਜੈਕਟਾਂ ਨੇ, 20-25 ਗੋਤਾਖੋਰ ਨੇ, ਵੀ ਸਾਨੂੰ NRI ਵੀਰਾਂ ਨੂੰ ਅਪੀਲ ਕੀਤੀ ਆ ਵੀ ਸਾਨੂੰ ਜੈਕਟਾਂ ਦਵਾਈਆਂ ਜਾਣ, ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ।
ਜਾਣ, ਬਿਲਕੁਲ ਦਵਾਈਆਂ ਜਾਣ ਜੀ, ਬਿਲਕੁਲ ਬਿਲਕੁਲ ਦਵਾਈਆਂ ਜਾਣ, ਬਿਲਕੁਲ ਜ਼ਰੂਰੀ।
ਦਵਾਈਆਂ ਜਾਣ ਜੀ, ਕਿਉਂਕਿ ਇਹਨਾਂ ਦੀ ਸਹਾਇਤਾ ਕਰਕੇ ਅਸੀਂ ਸਭ ਕੁਝ ਸੇਫ ਹੈਗੇ ਆ। ਜੇ ਇਹ ਨਾ ਹੋਣ ਤਾਂ ਅਸੀਂ ਸੇਫ ਹੀ ਨਹੀਂ ਹੈਗੇ। ਇਹਨਾਂ ਨੂੰ ਸਭ ਕੁਝ ਚਾਹੀਦਾ ਵਾ, ਇਹਨਾਂ ਨੂੰ ਸਹੂਲਤਾਂ ਸਭ ਕੁਝ ਦੇਣੀਆਂ ਚਾਹੀਦੀਆਂ ਨੇ। ਹਾਂਜੀ, ਪ੍ਰਸ਼ਾਸਨ ਨੂੰ ਚਾਹੀਦਾ ਹੈ ਜੀ ਸਭ ਕੁਝ ਕਰਨਾ ਇਹਨਾਂ ਲਈ। ਬਾਕੀ ਕਰਮਾਂ ਦੀ ਖੇਡ ਹੈ, ਜਿਹਦੀ ਜੋ ਹੈ ਉਹ ਹੀ ਹੈ ਜੀ।